ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਨੇ ਆਪਣਾ ਘਰ ਆਪ ਚਲਾਉਣਾ ਜੀ, ਦੂਜੇ ਨੇ ਨਹੀਂ ਚਲਾਉਣਾ ਹੈਗਾ।
ਹੋਗੇ ਤੁਸੀਂ? ਹੂੰ
ਸੰਗ ਕਰਕੇ ਕੀ ਕਰਾਂਗੇ ਜੀ? ਐਂ ਹੀ ਜੇ ਤਾਂ ਅੰਦਰ ਵੜ ਕੇ ਬੈਠਦੇ ਹਾਂ ਤਾਂ ਲੋਕ ਕਹਿੰਦੇ ਕੁਛ ਕਰ ਨਹੀਂ ਸਕਦੇ, ਭੁੱਖਾ ਮਰਦੀ ਹੈ ਜੀ, ਹੈ ਨਾ।
ਹੂੰ
ਫਿਰ ਬਾਹਰ ਨਿਕਲ ਕੇ ਆਪਣਾ ਕੰਮ ਕਿਉਂ ਨਾ ਕਰੀਏ? ਕੰਮ ਕਰਕੇ ਆਪਣਾ ਅੱਛੀ ਰੋਟੀ ਖਾਵੇ ਨਾ, ਮਿਹਨਤ ਕਰਕੇ ਕਰਨ ਵਿੱਚ ਹੀ ਫਾਇਦਾ ਹੈ ਨਾ ਜੀ।
ਹਾਂ ਹੂੰ
ਆਪਣਾ ਕੰਮ ਖੁਦ ਕਰੋ ਜੀ, ਆਪਣਾ ਕੰਮ ਖੁਦ ਆਪਣਾ ਘਰ ਚਲਾਓ ਜੀ, ਹੈ ਨਾ। ਤੁਸੀਂ ਅੱਗੇ ਵਧੋਗੇ ਜੀ, ਹੋਰ ਅੱਗੇ ਆਪਣੇ ਘਰਦਿਆਂ ਨੂੰ ਸਪੋਰਟ ਬਣੋਗੇ ਜੀ, ਹੋਰ ਆਪਣੇ ਰਿਸ਼ਤੇਦਾਰਾਂ ਨੂੰ ਸਪੋਰਟ ਬਣੋਗੇ। ਗੱਲਾਂ ਤਾਂ ਬਹੁਤ ਕਰਨ ਵਾਲੇ ਹੁੰਦੀਆਂ ਜੀ, ਕੰਮ ਜ਼ਰੂਰੀ ਹੈ ਜੀ।
ਹੂੰ
ਕਹਿ ਦਿੰਦੇ ਆ ਵੀ ਗੋਹੇ 'ਚੋਂ ਸਮੈਲ ਆਉਂਦੀ ਹੈ, ਨੋਹਾਂ 'ਚ ਗੋਹਾ ਫਸ ਜਾਂਦਾ, ਇਹਨਾਂ ਨੂੰ ਕਿਹੜਾ ਆਪਾਂ ਨੂੰ ਖਾਣ ਨੂੰ ਦੇਣਾ ਜੀ, ਨੋਹਾਂ ਨੇ ਕਿਹੜਾ ਨਾ।
ਠੀਕ ਹੈ।
ਤੇ ਮੱਝ ਦੇ ਦੁੱਧ ਤੋਂ ਪਨੀਰ ਬਣਦਾ ਜੀ, ਦਹੀਂ ਬਣਦਾ ਤੇ ਘਿਓ ਬਣਾਉਂਦੇ ਆ।
ਹੋ ਗਿਆ ਜਿਵੇਂ।
ਆਪਣਾ ਵੀਰੇ ਪਨੀਰ ਦਾ ਅਸੀਂ ਪਕੌੜਾ ਬਣਾ ਦਿੰਦੇ ਹਾਂ, ਜਿਵੇਂ ਗਜਰੇਲਾ ਹੋ ਗਿਆ ਜੀ, ਮਿਲਕ ਬਦਾਮ ਹੋ ਗਿਆ, ਬਰਫੀ ਪੇੜਾ ਹੋ ਗਿਆ ਜੀ, ਸਾਰੇ ਦੁੱਧ ਦੇ ਪ੍ਰੋਡਕਟ ਜਿਹੜੇ ਆਪਾਂ ਸੇਲ ਕਰਦੇ।
ਹੂੰ। ਇਹ ਜਿਹੜਾ ਪਨੀਰ ਆ ਡੇਲੀ ਫਿਰ ਪਿੰਡੋਂ ਆਉਂਦਾ ਤੁਹਾਡੇ ਇੱਥੇ?
ਹਾਂਜੀ ਵੀਰੇ ਹਾਂਜੀ, ਅਸੀਂ ਦੋ ਦਿਨ ਦਾ ਨਾਲ ਲੈ ਆਉਂਦੇ ਹਾਂ, ਕਿਉਂਕਿ ਜਿਹੜਾ ਘਰ ਦਾ ਪਨੀਰ ਹੁੰਦਾ ਵਿਦਆਊਟ ਕੈਮੀਕਲ, ਉਹ ਤਿੰਨ ਚਾਰ ਦਿਨ ਆਰਾਮ ਦੇ ਨਾਲ ਚੱਲ ਜਾਂਦਾ ਹੈ।
ਹੂੰ ਹੂੰ
ਫਿਰ ਅਸੀਂ ਦੋ ਦਿਨ ਦਾ ਲੈ ਆਉਂਦੇ ਹਾਂ, ਫਿਰ ਇੱਕ ਦਿਨ ਅਸੀਂ ਘਰ ਤੋਂ ਮੰਗਵਾ ਲੈਂਦੇ ਹਾਂ। ਜੇ ਡੇਲੀ ਖਤਮ ਹੋ ਜਾਂਦਾ ਤਾਂ ਅਸੀਂ ਡੇਲੀ ਮੰਗਵਾ ਲੈਂਦੇ ਹਾਂ।
ਹੁੰਦਾ ਗਾ।
ਹਾਂਜੀ, ਮਿਲਕ ਬਦਾਮ ਵੀਰੇ ਅਸੀਂ ਸਟੋਰ ਕਰਕੇ ਲੈਂਦੇ ਹਾਂ, ਇਹਦੀ ਪੰਜ ਛੇ ਦਿਨ ਦੀ ਬੁਨਿਆਦ ਹੈਗੀ ਹੈ ਜੀ।
ਮਿਲਕ ਬਦਾਮ ਹੁੰਦਾ। ਠੀਕ ਹੈ, ਖਰਾਬ ਨਹੀਂ ਹੁੰਦਾ।
ਅਸੀਂ ਫਰਿੱਜ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਇਹਨੂੰ ਜਮਾ ਕੇ ਰੱਖਦੇ ਹਾਂ, ਫਿਰ ਇਹ ਖਰਾਬ ਨਹੀਂ ਹੁੰਦਾ ਜੀ।
ਠੀਕ ਹੈ, ਤੇ ਗਰਮ ਦੁੱਧ ਵੀ ਹੁੰਦਾ ਨਾ ਜੀ?
ਹਾਂਜੀ, ਗਰਮ ਦੁੱਧ ਅਸੀਂ ਨਾਲ ਦੀ ਨਾਲ ਬਣਾਉਂਦੇ ਹਾਂ ਜੀ, ਕਿਉਂਕਿ ਹੁਣ ਥੋੜ੍ਹਾ ਸਰਦੀ ਘੱਟ ਹੈ ਜੀ, ਇਸ ਕਰਕੇ ਹੁਣ ਗਰਮ ਦੁੱਧ ਦੀ ਡਿਮਾਂਡ ਨਹੀਂ ਹੈਗੀ, ਠੰਡੇ ਦੁੱਧ ਦੀ ਡਿਮਾਂਡ ਹੈ, ਇਸ ਕਰਕੇ ਅਸੀਂ ਠੰਡਾ ਦੁੱਧ ਹੀ ਉਹ ਕਰਦੇ ਹਾਂ ਜੀ।
ਹੂੰ। ਤੇ ਪਹਿਲਾਂ ਤਾਂ ਡਾਇਰੀ 'ਚ ਦੁੱਧ ਪਾਉਂਦੇ ਹੋਵੋਗੇ ਜੀ ਸ਼ੁਰੂ ਸ਼ੁਰੂ ਦੇ ਵਿੱਚ?
ਨਹੀਂ ਵੀਰੇ, ਅਸੀਂ ਸ਼ੁਰੂਆਤ ਵਿੱਚ ਥੋੜ੍ਹੇ ਬਹੁਤੇ ਦਿਨ ਪਾਇਆ ਏ, ਉਸ ਤੋਂ ਬਾਅਦ ਅਸੀਂ ਆਪ ਸਪਲਾਈ ਬਾਹਰ ਨਿਕਲ ਕੇ ਆਪ ਦੇਣਾ ਸਹੀ ਸਮਝਿਆ, ਕਿਉਂਕਿ ਤੁਹਾਨੂੰ ਪਤਾ ਹੈ ਵੀਰੇ ਡੈਰੀਆਂ ਦੇ ਵਿੱਚ ਤਾਂ ਫੈਂਟ ਤੇ ਦੁੱਧ ਪੈਂਦਾ ਅਤੇ ਉਹਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ ਜੀ।
ਹੂੰ ਹੂੰ।
ਇਸ ਕਰਕੇ ਅਸੀਂ ਸਪਲਾਈ ਆਪਣੀ ਆਪ ਦੇ ਰਹੇ ਹਾਂ ਜੀ ਬਾਹਰ।
ਤੇ ਫਿਰ ਉੱਥੇ ਤਾਂ ਤੁਸੀਂ ਆਪਦੇ ਜਿਹੜੀ ਤੁਹਾਡੀ ਦੁਕਾਨ ਆ, ਉੱਥੋਂ ਦਾ ਦੁੱਧ ਵੀ ਸੇਲ ਕਰਦੇ ਹੋਵੋਗੇ?
ਹਾਂਜੀ ਵੀਰੇ, ਪੈਂਹਠ ਰੁਪਏ ਮੱਝ ਗਾਂ ਦਾ ਅਤੇ ਅੱਸੀ ਰੁਪਏ ਆਪਣਾ ਮੱਝ ਦਾ ਜੀ।
ਹੂੰ।
ਹਾਂਜੀ, ਬਹੁਤ ਜ਼ਿਆਦਾ ਹੈ, ਕਿਉਂਕਿ ਘਰ ਦਾ ਸਮਾਨ ਮਿਲਦਾ ਇੱਥੇ ਵੀ।
ਖੁਸ਼ ਹੋ ਕੇ ਲੈ ਕੇ ਜਾਂਦੇ ਜੀ ਲੋਕ ਇਹ?
ਜਿਵੇਂ ਹੁਣ ਐਗਜੀਬਿਸ਼ਨਾਂ ਲੱਗਦੀਆਂ, ਇਹਨਾਂ ਦੇ ਵਿੱਚ ਵੀ ਪੁੱਛ ਲਓ ਵੀਰੇ ਇਹਨਾਂ ਨੂੰ, ਪਕੌੜੇ ਹਰ ਸਾਲ ਖਾਂਦੇ ਆ ਜੀ, ਤਾਂ ਖੁਸ਼ ਹੋ ਕੇ ਖਾ ਕੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸਾਡੇ ਕੋਲ ਘਰ ਦੇ ਪ੍ਰੋਡਕਟ ਨੇ, ਘਰ ਦਾ ਹੀ ਸਮਾਨ ਹੈ ਸਾਰਾ।
ਹੂੰ ਹੂੰ ਹੂੰ। ਠੀਕ ਹੈ।
ਇਹ ਗਜਰੇਲਾ ਖਤਮ ਹੋ ਗਿਆ ਸੀ ਅਤੇ ਹੁਣ ਆਪਾਂ ਇੱਥੇ ਗਜਰੇਲਾ ਬਣਾਉਂਗੇ ਜੀ।
ਅੱਛਾ, ਗਜਰੇਲੇ ਦੀ ਮੇਕਿੰਗ ਉਰੀ ਹੁੰਦੀ ਆ?
ਨਹੀਂ, ਵੈਸੇ ਅਸੀਂ ਘਰ ਤੋਂ ਬਣਾ ਕੇ ਲੈਂਦੇ ਹਾਂ, ਪਰ ਖਤਮ ਹੋ ਗਿਆ ਜੀ ਹੁਣ ਇਸ ਟਾਈਮ, ਫਿਰ ਅਸੀਂ ਇੱਥੇ ਹੀ ਬਣਾ ਰਹੇ ਹਾਂ ਜੀ ਹੁਣ ਗਜਰੇਲਾ।
ਅੱਛਾ। ਠੀਕ ਹੈ।
ਹਾਂਜੀ।